ਕਿਹੜੀ ਸੇਵਾ ਕੀਤੀ? ਸਿੱਖਾਂ ਨੇ ਗੁਰੂ ਦੀ ਸੇਵਾ ਕੀਤੀ। ਸਿੱਖਾਂ ਨੇ ਗੁਰੂ ਦੀ ਕਿਹੜੀ ਸੇਵਾ ਕੀਤੀ? ਜਿਹੜੀ ਸੇਵਾ ਕੀਤਿਆਂ ਗੁਰੂ ਖੁਸ਼ ਹੋਵੇ, ਗੁਰੂ ਪ੍ਰਸੰਨ ਹੋਵੇ, ਗੁਰੂ ਦਾ ਮਨ ਮੰਨੇ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਤੇ ਸਤਿਗੁਰੂ ਦਾ ਮਨ ਕਿਸ ਗੱਲ ਨਾਲ ਮੰਨਦਾ? ਸਤਿਗੁਰੂ ਦਾ ਮਨ ਇਸ ਗੱਲ ਨਾਲ ਮੰਨਦਾ ਕਿ ਸਾਰਿਆਂ ਦੇ ਵਿੱਚ, ਸਾਰਿਆਂ ਗੁਰਸਿੱਖਾਂ ਦੇ ਵਿੱਚ ਗੁਰੂ ਦਾ ਰੂਪ ਵੇਖ ਕੇ ਉਹਦੀ ਸੇਵਾ ਕਰੋ। ਗੁਰੂ ਕਹਿੰਦਾ ਉਹ ਮੇਰੀ ਸੇਵਾ। ਸੋ ਸਾਧ ਸੰਗਤ ਜੀ, ਇਸ ਕਰਕੇ ਆਪਾਂ ਗੁਰਸਿੱਖਾਂ ਦੇ ਵਿੱਚ ਗੁਰੂ ਦਾ ਰੂਪ ਵੇਖ ਕੇ ਉਹਦੀ ਸੇਵਾ ਕਰੀਏ। ਮੈਂ ਇਸੇ ਕਰਕੇ ਆਪ ਜੀ ਨੂੰ ਬੇਨਤੀ ਕਰਦਾ ਹੁੰਨਾ ਕਿ ਸਾਧ ਸੰਗਤ ਜੀ, ਸਾਧ ਸੰਗਤ ਦੇ ਜੂਠੇ ਭਾਂਡੇ ਹੱਥੀਂ ਮਾਂਜਿਆ ਕਰੋ, ਸੰਗਤ ਦੇ ਚਰਨ ਧੋਇਆ ਕਰੋ, ਸੰਗਤ ਦੇ ਜੋੜੇ ਝਾੜਿਆ ਕਰੋ ਤੇ ਉਹਨਾਂ 'ਚ ਗੁਰੂ ਦਾ ਰੂਪ ਵੇਖਿਆ ਕਰੋ। ਜਦੋਂ ਤੁਸੀਂ ਸੰਗਤ ਦੇ ਚਰਨ ਪੂੰਝਦੇ ਹੋ, ਉੱਥੇ ਇਹ ਨਹੀਂ ਵੇਖਣਾ ਕਿ ਇਹ ਜਨਾਨੀ ਦੇ ਚਰਨ ਨੇ ਕਿ ਬੰਦੇ ਦੇ ਨੇ, ਬੁੱਢੇ ਦੇ ਨੇ ਕਿ ਬੁੱਢੀ ਦੇ ਨੇ, ਕਿ ਮੁੰਡੇ ਦੇ ਨੇ ਕਿ ਕੁੜੀ ਦੇ ਨੇ। ਨਹੀਂ, ਉੱਥੇ ਆਪਣੇ ਗੁਰੂ ਦੇ ਚਰਨ ਵੇਖਣੇ ਨੇ ਤੇ ਇਹ ਵੇਖਣਾ ਕਿ ਮੇਰੇ ਗੁਰੂ ਦੇ ਨਿੱਕੇ ਨਿੱਕੇ ਜਿਹੇ ਚਰਨ ਨੇ, ਮੇਰੇ ਗੁਰੂ ਦੇ ਬੁੱਢੇ ਵਾਲੇ ਚਰਨ ਨੇ ਤੇ ਮੇਰੇ ਗੁਰੂ ਦਾ ਹੀ ਰੂਪ ਹੈ ਸਾਰਾ। ਜਦੋਂ ਇਹ ਸੋਚ ਬਣੇਗੀ ਤੇ ਫਿਰ ਅਸੀਂ ਗੁਰੂ ਨੂੰ ਸਿੱਖਾਂ ਦੇ ਵਿੱਚ ਵੇਖ ਸਕਾਂਗੇ। ਤੁਸੀਂ ਕਥਾ ਸੁਣੀ ਹੋਣੀ ਹੈ ਨਾ, ਭਗਵਾਨ ਰਾਮਚੰਦਰ ਜੀ ਜਦੋਂ ਬਨਵਾਸ ਗਏ ਨੇ ਤੇ ਨਾਲ ਲక్ష్ਮਣ ਜੀ ਗਏ ਨੇ। ਜਦੋਂ ਮਾਤਾ ਸੀਤਾ ਜੀ ਨੂੰ ਰਾਵਣ ਚੁੱਕ ਕੇ ਲੈ ਗਿਆ, ਲక్ష్ਮਣ ਨੇ ਲక్ష్ਮਣ ਨੂੰ ਪੁੱਛਿਆ ਕਿ ਤੂੰ ਆ ਗਹਿਣੇ ਪਛਾਣ ਮਾਤਾ ਜੀ, ਕਿਉਂਕਿ ਜਦੋਂ ਰਾਵਣ ਲੈ ਕੇ ਗਿਆ ਨਿਸ਼ਾਨੀ ਵਜੋਂ ਗਹਿਣੇ ਸੁੱਟ ਤੇ ਗਏ ਸੀ ਕਿ ਮੇਰੇ ਪਿੱਛੇ ਆ ਜਾਏਗਾ ਮੇਰਾ ਪਤੀ ਲੱਭਣ ਵਾਸਤੇ। ਲక్ష్ਮਣ ਜੀ ਨੂੰ ਪੁੱਛਿਆ ਕਿਹੜੇ ਗਹਿਣੇ ਨੇ? ਉਹਨੇ ਆਖਿਆ ਮੈਨੂੰ ਤਾਂ ਸਿਰਫ ਚਰਨਾਂ ਦੇ ਗਹਿਣਿਆਂ ਦਾ ਪਤਾ, ਉੱਪਰ ਦਾ ਨਹੀਂ ਪਤਾ ਮੈਨੂੰ। ਭਾਵ ਇੱਥੇ ਹੈ ਕਿ ਲక్ష్ਮਣ ਜੀ ਇੰਨੀ ਸ਼ਰਧਾ ਮਾਤਾ ਜੀ ਤੇ ਰੱਖਦੇ ਸੀ, ਮਾਤਾ ਸੀਤਾ ਨੂੰ ਮਾਂ ਸਮਝਦੇ ਸੀ ਤੇ ਤਾਂ ਭਰਜਾਈ ਸਮਝ ਕੇ ਵੇਂਹਦੇ ਹੀ ਨਹੀਂ ਸਨ ਕਦੀ। ਤੋ ਇਹ ਆਦਰਸ਼ ਦੀਆਂ ਗੱਲਾਂ ਨੇ, ਇੱਥੇ ਹਰ ਇੱਕ ਨਹੀਂ ਪਹੁੰਚ ਸਕਦਾ, ਪਰ ਆਪਾਂ ਉਸ ਤੋਂ ਕੁਝ ਕਿਣਕਾ ਮਾਤਰ, ਅੰਸ਼ ਮਾਤਰ ਕੁਝ ਲੈ ਸਕਦੇ ਹਾਂ। ਸੋ ਸਾਧ ਸੰਗਤ ਜੀ, ਗੁਰਸਿੱਖਾਂ ਅੰਦਰ ਸਤਿਗੁਰੂ ਵਰਤਦਾ। ਸਤਿਗੁਰੂ ਦੀ ਸੇਵਾ, ਸਤਿਗੁਰ ਕੀ ਸੇਵਾ ਅਤ ਸੁਖਾਲੀ। ਸਤਿਗੁਰੂ ਦੀ ਸੇਵਾ ਕਰਨੀ ਬਹੁਤ ਸੌਖੀ ਹੈ ਬਈ, ਜੇ ਕੋ ਕਰੇ ਹਿਤ ਚਿਤ ਲਾਏ। ਜੇ ਆਪਾਂ ਪ੍ਰੇਮ ਕਰਕੇ ਕਰੀਏ ਤੇ ਤਾਂ ਹੀ ਹੈ। ਜੇ ਸਿਰਫ ਗੇੜੇ ਹੀ ਕੱਢੀ ਜਾਈਏ ਦੁਆਲੇ ਦੁਆਲੇ, ਮੇਰਾ ਤੁਹਾਡੇ ਦਰਸ਼ਨ ਕਰਨ ਨੂੰ ਬੜਾ ਜੀ ਕਰਦਾ ਜੀ, ਮੇਰਾ ਤੁਹਾਡੇ ਨਾਲ ਗੱਲ ਕਰਨ ਨੂੰ ਬੜਾ ਜੀ ਕਰਦਾ ਜੀ, ਤੁਹਾਡੀ ਆਵਾਜ਼ ਸੁਣਨ ਨੂੰ ਬੜਾ ਜੀ ਕਰਦਾ ਜੀ, ਤੇ ਬਚਨ ਨਹੀਂ ਉਹ ਤੇ ਜੀ ਫਿਰ ਸੱਚੇ ਪਾਤਸ਼ਾਹ ਹੁਣ ਵੇਖੋ ਨਾ, ਬਚਨ ਤੇ ਨਹੀਂ ਨਾ ਜੀ ਮੰਨਿਆ ਜਾਂਦਾ ਸਾਰੇ ਜੀ। ਹੁਣ ਫਿਰ ਬਚਨ ਕਿਵੇਂ ਮੰਨੀਏ ਜੀ? ਫਿਰ ਪਰਿਵਾਰ ਵੀ ਪਾਲਣਾ ਹੁੰਦਾ ਜੀ, ਫਿਰ ਅਸੀਂ ਲੋਕਾਂ ਵਿੱਚ ਰਹਿਣਾ ਹੁੰਦਾ ਜੀ, ਬਚਨ ਕਿਵੇਂ ਮੰਨੀਏ ਜੀ? ਸੋ ਗੁਰੂ ਦਾ ਬਚਨ ਮੰਨਣਾ ਵੀ ਗੁਰੂ ਦੀ ਸੇਵਾ ਹੈ। ਤੇ ਗੁਰੂ ਦਾ ਬਚਨ ਕੀ ਹੈ ਕਿ ਸ਼ੁਭ ਕਰਮ ਕਰੋ, ਗੁਰਸਿੱਖਾਂ ਵਿੱਚ ਗੁਰੂ ਦਾ ਰੂਪ ਵੇਖੋ ਅਤੇ ਆਪਣਾ ਜੀਵਨ ਸੁਖੀ ਕਰੋ। ਸੋ ਸਾਧ ਸੰਗਤ ਜੀ, ਇਸ ਸ਼ਬਦ ਦੇ ਵਿੱਚ ਜਿਹਦੀ ਮੈਂ ਵਿਆਖਿਆ ਕਰ ਰਿਹਾ, ਉੱਥੇ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਮੇਰੇ ਮਨ ਨਾਮ ਲਏ ਜਮ ਬੰਧ ਤੇ ਛੁਟੈ, ਸਰਬ ਸੁਖਾ ਸੁਖ ਪਾਈਐ। ਕਿ ਜਮ ਤੇ ਬੰਧਨ ਤੋਂ ਛੁੱਟ ਜਾਵੇਂਗਾ ਤੇ ਹਰੇਕ ਪ੍ਰਕਾਰ ਦੇ ਸੁੱਖ ਮਿਲਣਗੇ। ਸੇਵ ਸੁਆਮੀ ਸਤਿਗੁਰ ਦਾਤਾ, ਮਨ ਬੰਛਤ ਫਲ ਪਾਈਐ। ਸਤਿਗੁਰੂ ਦੀ ਸੇਵਾ ਕਰ, ਉਹ ਸਭ ਕੁਝ ਦੇਣ ਵਾਲਾ ਹੈ। ਸੇਵ ਸੁਆਮੀ ਸਤਿਗੁਰ ਦਾਤਾ, ਸਤਿਗੁਰ ਦਾਤਾ ਸਭਨਾ ਵਥੂ ਕਾ, ਤੇ ਮਨ ਇੱਛੇ ਜੋ ਮੰਗੇਗਾ ਸਭ ਕੁਝ ਮਿਲੇਗਾ। ਕਰ ਸੇਵਾ ਸਤਿਗੁਰ ਆਪਣੇ ਕੀ, ਗੁਰ ਤੇ ਪਾਈਐ ਪਾਲੈ। ਫਿਰ ਅੱਗੇ ਗੁਰ ਕਿਰਪਾਲ, ਕਿਰਪਾ ਕਿਰਪਾਲੂ ਹੈ ਗੁਰੂ, ਕਿਰਪਾ ਕਰਦਾ। ਗੁਰ ਕਿਰਪਾਲ ਕਿਰਪਾ ਧਾਰੀ, ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ। ਕੀ ਹੋਇਆ? ਬਿਨਸੇ ਸਰਬ ਅੰਦੇਸਾ, ਸਾਰੇ ਭੁਲੇਖੇ ਮਿਟ ਗਏ ਤੇ ਸਾਰੇ ਫਿਕਰ ਮਿਟ ਗਏ ਜਦੋਂ ਗੁਰੂ ਨੇ ਕਿਰਪਾ ਕੀਤੀ। ਕਿਰਪਾ ਕਟਾਕਸ਼ ਅਵਲੋਕਨ ਕੀਨੋ, ਦਾਸ ਕੋ ਦੂਖ ਬਿਦਾਰ। ਗੁਰੂ ਨੇ ਇੱਕ ਨਿਗਾਹ ਭਰ ਕੇ ਵੇਖਿਆ, ਸਾਰੇ ਦੁੱਖ ਦੂਰ ਕਰ ਦਿੱਤੇ। ਇਹ ਹੈ ਗੁਰੂ ਦੀ ਸ਼ਕਤੀ ਤੇ ਗੁਰੂ ਦੀ ਕਰਾਮਾਤ। ਉਹ ਅੱਗੋਂ ਉਹਦੀ ਇੱਛਾ ਹੈ, ਗੁਰੂ ਦੀ ਰਜ਼ਾ ਹੈ ਕਿਸੇ ਤੇ, ਕਿਹਦੇ ਤੇ ਉਹ ਕਿਰਪਾ ਕਰਦਾ ਹੈ, ਇਹੋ ਜਿਹੀ ਮਿਹਰ ਦੀ ਨਜ਼ਰ ਕਿਹਦੇ ਤੇ ਕਰਦਾ ਹੈ। ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਬਿਨਸੇ ਸਰਬ ਅੰਦੇਸਾ। ਫਿਰ ਕੀ ਹੋਇਆ? ਨਾਨਕ ਸੁਖ ਪਾਇਆ ਹਰਿ ਕੀਰਤਨ। ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਸੁਖ ਮਿਲ ਗਿਆ ਹਰੀ ਕੀਰਤਨ ਕਰਨ ਨਾਲ, ਨਾਮ ਜਪਣ ਨਾਲ, ਪ੍ਰਭੂ ਜਸ ਗਾਉਣ ਨਾਲ, ਗੁਰੂ ਦਾ ਬਚਨ ਮੰਨ ਕੇ ਗੁਰੂ ਦੀ ਸੇਵਾ ਕਰਨ ਨਾਲ, ਤੇ ਸਾਰੇ ਫਿਕਰ ਮਿਟ ਗਏ। ਜੋ ਮੰਗਿਆ ਸੀ ਉਹ ਮਿਲ ਗਿਆ, ਸਾਰੇ ਸੁੱਖ ਮਿਲ ਗਏ। ਕਿਵੇਂ? ਮਿਟਿਓ ਸਗਲ ਕਲੇਸ਼ਾ। ਨਾਨਕ ਸੁਖ ਪਾਇਆ ਹਰ ਕੀਰਤਨ, ਮਿਟਿਓ ਸਗਲ ਕਲੇਸ਼ਾ। ਸਾਰੇ ਕਲੇਸ਼ ਮਿਟ ਗਏ। ਹੁਣ ਆਪਾਂ ਸੋਚੀਏ ਕਿ ਪਿਆਰਿਓ, ਕੀ ਸਾਡੇ ਵੀ ਪਰਿਵਾਰ ਚੋਂ ਕਲੇਸ਼ ਮਿਟੇ ਨੇ ਕਿ ਨਹੀਂ ਮਿਟੇ? ਜੇ ਨਹੀਂ ਮਿਟੇ ਤੇ ਇਹਦਾ ਮਤਲਬ ਇਹ ਹੈਗਾ ਕਿ ਅਸੀਂ ਨਾਮ ਜਪਿਆ ਨਹੀਂ, ਹਰੀ ਕੀਰਤਨ ਕੀਤਾ ਨਹੀਂ, ਗੁਰੂ ਦਾ ਬਚਨ ਨਹੀਂ ਮੰਨਿਆ ਤੇ ਗੁਰੂ ਦੀ ਸੇਵਾ ਨਹੀਂ। ਸੋ ਜੇ ਆਪਾਂ ਸੁਖੀ ਹੋਣਾ ਚਾਹੁੰਦੇ ਆ ਤਾਂ ਫਿਰ ਗੁਰੂ ਦਾ ਬਚਨ ਮੰਨਣਾ ਸ਼ੁਰੂ ਕਰੀਏ। ਗੁਰੂ ਦਾ ਬਚਨ ਕੀ ਹੈ? ਗੁਰੂ ਦਾ ਬਚਨ ਹੈ ਕਿ ਗੁਰੂ ਤੇ ਸ਼ਰਧਾ ਲਿਆ ਕੇ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰੂ ਦੀ ਮੂਰਤੀ ਤੇ ਅੰਦਰ ਵਸਾਓ, ਉਹਦੇ ਤੇ ਆਪਣਾ ਧਿਆਨ ਟਿਕਾਓ। ਆਪਾਂ ਟਿਕਾਉਨੇ ਕਿੰਨਾ ਕੁ ਚਿਰ ਟਿਕਦਾ? ਨਹੀਂ ਟਿਕਦਾ। ਅੱਖਾਂ ਮੀਟ ਕੇ ਬੈਠੇ ਰਹੀਏ ਤਾਂ ਵੀ ਨਹੀਂ ਟਿਕਦਾ। 2-4 ਸਕਿੰਟ ਤੋਂ ਵੱਧ ਕਿਸੇ ਦਾ ਮਨ ਨਹੀਂ ਟਿਕਦਾ। ਜਲ ਦਾ ਗਲਾਸ ਇੱਕ ਛਕਦੇ ਆ ਨਾ, 10 ਸਕਿੰਟ ਵੱਧ ਤੋਂ ਵੱਧ ਲੱਗਦੇ ਨੇ, ਉਹਦੇ ਤੇ ਵੀ ਸਾਡਾ ਮਨ ਨਹੀਂ ਟਿਕਦਾ। ਧਿਆਨ ਨਾਲ ਸੋਚਿਓ ਜੇ, ਕਰਕੇ ਵੇਖੋ, ਜਲ ਦਾ ਗਲਾਸ ਚੱਕਦਿਆਂ ਮਨ ਟਿਕਦਾ? ਸੋ ਆਪਾਂ ਨੂੰ ਬਿਰਤੀ ਟਿਕਾਉਣ ਦੀ ਲੋੜ ਏ, ਬਿਰਤੀ ਟਿਕਾਉਣ ਵਾਸਤੇ ਅਭਿਆਸ ਕਰਨ ਦੀ ਲੋੜ ਏ। ਉਸ ਅਭਿਆਸ ਦੇ ਵਿੱਚ ਕਈ ਪ੍ਰਕਾਰ ਦੇ ਅਭਿਆਸ ਕਰਨੇ ਨੇ, ਜਿਵੇਂ ਪ੍ਰਸ਼ਾਦਾ ਛਕਣ ਲੱਗਿਆਂ 36 ਤਰ੍ਹਾਂ ਦੇ ਪਦਾਰਥ, 6 ਪ੍ਰਕਾਰ ਦੇ ਰਸ, ਇਹ ਸਾਰੇ ਚਾਹੀਦੇ ਨੇ। ਫਿਰ ਇਸੇ ਤਰ੍ਹਾਂ ਅਭਿਆਸ ਵੀ ਕਈ ਪ੍ਰਕਾਰ ਦਾ ਚਾਹੀਦਾ। ਸੋ ਸਾਧ ਸੰਗਤ ਜੀ, ਆਪਣੇ ਪੰਜ ਗਿਆਨ ਇੰਦਰੇ ਜਿੰਨਾ ਚਿਰ ਇਹ ਸੰਕੋਚ ਕੇ ਨਹੀਂ ਬੈਠਾਂਗੇ, ਬਿਰਤੀ ਨਹੀਂ ਟਿਕੇਗੀ, ਕਿਸੇ ਕੀਮਤ ਤੇ ਨਹੀਂ ਟਿਕੇਗੀ। ਵੈਸੇ ਤਾਂ ਪੰਜ ਕਰਮ ਇੰਦਰੇ ਵੀ ਸੰਕੋਚੇ ਹੋਣੇ ਚਾਹੀਦੇ ਨੇ, ਪਰ ਪੰਜ ਗਿਆਨ ਇੰਦਰੇ ਤਾਂ ਹਰ ਹਾਲਤ ਵਿੱਚ ਸੰਕੋਚੇ ਹੋਣੇ ਚਾਹੀਦੇ ਨੇ। ਹਰ ਇੱਕ ਜੀਵ ਦਾ, ਹਰ ਇੱਕ ਮਨੁੱਖ ਦਾ ਇਹ ਜੀ ਕਰਦਾ ਕਿ ਮੈਨੂੰ ਸੁੱਖ ਮਿਲੇ, ਮੈਨੂੰ ਕੋਈ ਦੁੱਖ ਨਾ। ਉਹ ਮਿਲੇ ਕਿਵੇਂ? ਉਹ ਮਿਲੇਗਾ ਤਾਂ ਜੇ ਅਸੀਂ ਧਰਮੀ ਬਣਾਂਗੇ, ਜੇ ਅਸੀਂ ਗੁਰੂ ਚਰਨੀ ਲੱਗਾਂਗੇ। ਸਤਿਗੁਰ ਕੀ ਮੂਰਤ ਹਿਰਦੇ ਬਸਾਏ, ਫੇਰ ਮਨ ਇੱਛੇ ਸੇਈ ਫਲ ਪਾਏ। ਸੋ ਸਾਧ ਸੰਗਤ ਜੀ, ਸੇਵ ਸੁਆਮੀ ਸਤਿਗੁਰ ਦਾਤਾ ਮਨ ਬੰਛਤ ਫਲ ਪਾਈਐ। ਆਪ ਜੀ ਬੜੀ ਕਿਰਪਾ ਕਰਦੇ ਹੋ, ਮੇਰੀ ਬੇਨਤੀਆਂ ਨੂੰ ਕੁਛ ਕੁਛ ਸੁਣਦੇ ਹੋ, ਕੁਛ ਕੁਛ ਮੰਨਦੇ ਵੀ ਹੋ। ਇਹ ਯਤਨ ਕਰੋ ਕਿ ਜਿੰਨਾ ਚਿਰ ਬੈਠ ਕੇ ਭਾਂਡੇ ਮਾਂਜਦੇ ਹੋ ਜਾਂ ਸੰਗਤ ਦੇ ਜੋੜੇ ਝਾੜਦੇ ਹੋ, ਓਨਾ ਚਿਰ ਉੱਥੇ ਯਤਨ ਕਰੋ ਕਿ ਇਹ ਬਿਰਤੀ ਬਣੇ ਕਿ ਇਹ ਜੋੜਾ ਕਿਸੇ ਮਾਈ ਬੀਬੀ ਦਾ ਟੁੱਟਾ ਨਹੀਂਗਾ ਤੇ ਸੁੰਦਰ ਨਹੀਂਗਾ, ਕੁਛ ਨਹੀਂ, ਇਹ ਬੰਦੇ ਦਾ ਵੀ ਨਹੀਂ, ਇਹ ਤੇ ਮੇਰੇ ਗੁਰੂ ਦਾ ਜੋੜਾ। ਮੇਰੀ ਬਿਰਤੀ ਬਣਦੀ ਇਸ ਤਰ੍ਹਾਂ ਦੀ। ਅਭਿਆਸ ਕਰਕੇ ਦੇਖੋ ਨਾ। ਸੰਗਤ ਦੇ ਚਰਨ ਵਾਰੀ-ਵਾਰੀ ਪੂੰਝੋ, ਵੇਖੋ ਸਾਨੂੰ ਉੱਥੇ ਆਪਣੇ ਗੁਰੂ ਦੇ ਚਰਨ ਦਿਸਦੇ ਨੇ ਕਿ ਨਹੀਂ ਦਿਸਦੇ, ਕਰਕੇ ਵੇਖੋ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਸਾਧ ਸੰਗਤ ਵਿੱਚ ਆ ਕੇ ਸਾਰੀ ਈਰਖਾ ਚਲੀ ਗਈ ਮੇਰੀ। ਫਿਰ ਨਾ ਕੋ ਬੈਰੀ ਨਾ ਹੈ ਬੇਗਾਨਾ, ਨਾ ਕੋ ਬੈਰੀ ਨਾ ਹੈ ਬੇਗਾਨਾ। ਕੋਈ ਵੈਰੀ ਨਹੀਂ, ਕੋਈ ਬੇਗਾਨਾ ਨਹੀਂ। ਨਾ ਕੋ ਬੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਕੋਈ ਵੈਰੀ ਨਹੀਂ ਰਿਹਾ, ਕੋਈ ਬੇਗਾਨਾ ਰਿਹਾ ਹੀ ਨਹੀਂ, ਸਾਰੇ ਹੀ ਆਪਣੇ ਜਾਪਣ ਲੱਗ ਪਏ, ਆਪਣੇ ਸੰਗੀ। ਸਗਲ ਸੰਗ, ਇੱਥੇ ਗੱਗੇ ਨੂੰ ਸਿਹਾਰੀ ਹੈ, ਸੰਗੀ, ਸਾਰੇ ਹੀ ਆਪਣੇ ਸਾਥੀ ਜਾਪਣ ਲੱਗ। ਤੇ ਅਖੀਰਲੀ ਤੁਕ ਵਿੱਚ ਕੀ ਹੈ? ਸਭ ਮਹਿ ਰਵ ਰਹਿਆ ਪ੍ਰਭ ਏਕੋ, ਨਾਨਕ ਪੇਖ ਪੇਖ ਬਿਗਸਾਈ।
ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਮੈਂ ਵੇਖ ਵੇਖ ਕੇ ਆਨੰਦਮਈ ਪ੍ਰਸੰਨ ਹੋ ਜਾਂਦਾ ਕਿ ਪ੍ਰਭੂ ਸਾਰਿਆਂ ਦੇ ਵਿੱਚ ਹੀ ਵਸਦਾ ਪਿਆ, ਘਟ ਘਟ ਮੈਂ ਹਰ ਜੂ ਵਸੈ। ਮੈਨੂੰ ਉਹ ਦਿਸਿਆ ਤੇ ਉਹ ਗੁਰੂ ਨੇ ਕਿਰਪਾ ਕੀਤੀ, ਮੈਨੂੰ ਵਿਖਾਤਾ। ਵੇਖ ਵੇਖ ਕੇ ਮੈਂ ਅਤੀ ਪ੍ਰਸੰਨ ਤੇ ਵਿਸਮਾਦ ਹੋ ਗਿਆ। ਬਿਸਮੈ ਬਿਸਮ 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 ਪਈ ਹੈ। ਉਹ ਅਵਸਥਾ ਸ਼ਬਦਾਂ 'ਚ ਨਹੀਂ ਦੱਸੀ ਜਾ ਸਕਦੀ। ਜਿਵੇਂ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਗੂੰਗੇ ਨੂੰ ਗੁੜ ਦਈਏ ਤੇ ਉਹ ਉਹਨੂੰ ਆਖੀਏ ਵੀ ਦੱਸ ਕਿੰਨਾ ਕੁ ਮਿੱਠਾ ਹੈ, ਇਹਦੇ 'ਚ ਕਣ ਹੈਗਾ ਕਿ ਨਹੀਂ, ਕੀ ਸਵਾਦ ਹੈ, ਉਹ ਵਿਚਾਰਾ ਕੀ ਦੱਸੇਗਾ ਜਿਹੜਾ ਬੋਲ ਹੀ ਨਹੀਂ ਸਕਦਾ। ਇਸੇ ਤਰ੍ਹਾਂ ਆਨੰਦ ਜਿਹੜਾ ਹੈ, ਉਹ ਜਿਸ ਵੇਲੇ ਸਾਨੂੰ ਇਸ ਤਰ੍ਹਾਂ ਦਾ ਆਨੰਦ ਆਉਂਦਾ ਹੈ, ਉਸ ਆਨੰਦ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ। ਸੋ ਸਾਧ ਸੰਗਤ ਜੀ, ਆਨੰਦਮਈ ਅਵਸਥਾ ਵਿੱਚ ਪਹੁੰਚਣ ਵਾਸਤੇ ਆਪਣੇ ਘਰ ਦੇ ਕਲੇਸ਼ ਮਿਟਾਈਏ। ਤੇ ਘਰ ਦੇ ਕਲੇਸ਼ ਜਿਹੜੇ ਨੇ ਉਹ ਤਾਂ ਮਿਟਣਗੇ, ਜਿਹੜੀਆਂ ਬੇਨਤੀਆਂ ਮੈਂ ਕੀਤੀਆਂ ਨੇ ਉਹਨਾਂ ਬੇਨਤੀਆਂ ਨੂੰ ਜੇ ਆਪ ਜੀ ਪ੍ਰਵਾਨ ਕਰੋਗੇ ਤਾਂ ਘਰ ਦੇ ਕਲੇਸ਼ ਮਿਟਣਗੇ। ਕਰਕੇ ਵੇਖੋ, ਉਹਦੇ 'ਚ ਕੋਈ ਮੇਰੀ ਗੱਲ ਨਹੀਂ ਗੀ, ਉਹ ਗੁਰੂ ਜੀ ਦੇ ਬਚਨ ਅਨੁਸਾਰ ਆਪ ਜੀ ਨੂੰ ਦੱਸਿਆ। ਉਹਦੇ ਨਾਲ ਕੋਈ ਨੁਕਸਾਨ ਨਹੀਂ ਹੋਣ ਵਾਲਾ, ਜੇ ਹੋਵੇਗਾ ਤਾਂ ਮੇਰੇ ਤੋਂ ਲੈ ਲਿਓ। ਮੈਂ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਇੱਕ ਫਿੱਕਾ ਨਾ ਗਲ ਆਏ, ਸਭਨਾ ਮੈਂ ਸੱਚਾ ਧਣੀ। ਕਿਸੇ ਨੂੰ ਫਿੱਕਾ ਬੋਲਣਾ ਛੱਡੋ। ਭੁਲੇਖੇ ਨਾਲ ਕੋਈ ਕਿਸੇ ਤੋਂ ਉੱਚਾ ਬੋਲਿਆ ਜਾਂਦਾ ਤੇ ਖਿਮਾ ਕਰ ਦਿਓ। ਕਿਉਂਕਿ ਪੁਰਾਣੇ ਸਾਧੂਆਂ ਦੇ ਬਚਨ ਹੁੰਦੇ ਸੀ ਕਿ ਸਾਧੂ ਦੀ ਪਾਣੀ ਤੇ ਲਕੀਰ ਹੈ, ਪਾਣੀ ਤੇ ਲਕੀਰ ਐ ਮਿਟ ਜਾਂਦੀ ਹੈ, ਭਾਵ ਸੰਤ ਝੱਟ ਗੁੱਸਾ ਛੱਡ ਦਿੰਦੇ ਨੇ, ਆਪਾਂ ਨਹੀਂ ਛੱਡਦੇ। ਇਸੇ ਤਰ੍ਹਾਂ ਨਿਮਰਤਾ ਰੱਖ ਕੇ ਚੱਲੋ। ਨਿਵਣ ਸੋ ਅੱਖਰ ਖਿਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਈ ਕੰਤ। ਖਿਮਾ ਕਰ ਦਿਓ।
ਓ ਜੇ ਆਵੇਂ ਘਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ। ਓ ਜੇ ਆਵੇਂ ਘਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ। ਓ
ਜੇ ਆਵੇਂ ਘਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ। ਜੇ ਆਵੇਂ ਘਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ।
ਓ ਮੈਂ ਸ਼ੌਕ ਪੁਗਾਵਾਂਗੀ, ਮੈਂ ਸ਼ੌਕ ਪੁਗਾਵਾਂਗੀ। ਓ
ਮੈਂ ਸ਼ੌਕ ਪੁਗਾਵਾਂਗੀ, ਮੈਂ ਸ਼ੌਕ ਪੁਗਾਵਾਂਗੀ।
ਓ ਮੈਂ ਸ਼ੌਂਕ ਪੁਗਾਵਾਂਗੀ, ਮੈਂ ਸ਼ੌਂਕ ਪੁਗਾਵਾਂਗੀ, ਓ
ਮੈਂ ਸ਼ੌਕ ਪੁਗਾਵਾਂਗੀ, ਮੈਂ ਸ਼ੌਕ ਪੁਗਾਵਾਂਗੀ।
ਹੋ ਜੇ
ਆਵੇਂ ਕਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ। ਜੇ ਆਵੇਂ ਕਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ।
ਆਵੇਂ
ਕਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ। ਜੇ ਆਵੇਂ ਕਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ।
ਉਹ ਚਿਰ ਹੋਇਆ ਦੇਖੇ ਦੇਖਾਂ ਤਾਂ ਜੀਵਾਂ, ਚਿਰ ਹੋਇਆ ਦੇਖੇ ਦੇਖਾਂ ਤਾਂ ਜੀਵਾਂ।
ਚਿਰ ਹੋਇਆ ਦੇਖੇ ਦੇਖਾਂ ਤਾਂ ਜੀਵਾਂ, ਚਿਰ ਹੋਇਆ ਦੇਖੇ ਦੇਖਾਂ ਤਾਂ ਜੀਵਾਂ।
ਹੰਝੂਆਂ ਨਾਲ ਚਰਨਾਂ ਨੂੰ ਧੋ ਧੋ ਕੇ ਪੀਵਾਂ, ਹੰਝੂਆਂ ਨਾਲ ਚਰਨਾਂ ਨਾਲ ਧੋ ਧੋ ਕੇ ਪੀਵਾਂ।
ਹੰਝੂਆਂ ਨਾਲ ਚਰਨਾਂ ਨੂੰ ਧੋ ਧੋ ਕੇ ਪੀਵਾਂ, ਹੰਝੂਆਂ ਨਾਲ ਚਰਨਾਂ ਨੂੰ
ਧੋ ਕੇ ਪੀਵਾਂ।
ਓ ਚਿਰ ਹੋਇਆ ਦੇਖੇ ਸਾਰੰਗ ਪਾਣੀ, ਚਿਰ ਹੋਇਆ ਦੇਖ ਦੇਖਾਂ ਤਾਂ ਜੀਵਾਂ।
ਉਹ ਚਿਰ ਹੋਇਆ ਦੇਖੇ ਦੇਖਾਂ ਤਾਂ ਜੀਵਾਂ,
ਚਿਰ ਹੋਇਆ ਦੇਖੇ ਦੇਖਾਂ ਤਾਂ ਜੀਵਾਂ।
ਚਿਰ ਹੋਇਆ ਦੇਖੇ ਦੇਖਾਂ
ਦੇਖਾਂ ਤਾਂ ਜੀਵਾਂ।
ਉਹ ਹੰਝੂਆਂ ਨਾਲ ਚਰਨਾਂ ਨੂੰ ਧੋ ਧੋ ਕੇ ਪੀਵਾਂ, ਹੰਝੂਆਂ ਨਾਲ ਚਰਨਾਂ ਨੂੰ ਧੋ ਧੋ ਕੇ ਪੀਵਾਂ, ਹੰਝੂਆਂ ਨਾਲ ਚਰਨਾਂ ਨੂੰ, ਬੋਲੋ, ਹੰਝੂਆਂ ਨਾਲ ਚਰਨਾਂ ਨੂੰ ਧੋ ਧੋ ਕੇ ਪੀਵਾਂ। ਸੁੱਤੇ ਜਾਗ ਜਾਣ ਭਾਗ ਮੇਰੇ, ਸੁੱਤੇ ਜਾਗ ਜਾਣ ਭਾਗ ਮੇਰੇ, ਮੈਂ ਸੁਭਾਗਣ ਕਹਾਵਾਂ। ਓ ਜੇ ਆਵੇਂ
ਘਰ ਸੱਜਣਾ, ਮੈਂ ਸ਼ੌਕ ਪੁਗਾਵਾਂ।
ਆਵੇਂ ਘਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ।
ਤੂੰ ਤੇ ਮਥੁਰਾ ਦੀਆਂ ਕੁੰਜੀਆਂ ਸਾਂਭ ਬੈਠੋਂ, ਇੱਧਰ ਗੋਕਲ ਨੂੰ ਵੱਜ ਗਏ ਜੰਦਰੇ ਵੇ। ਜਾ ਕੇ ਘਰਾਂ ਵੱਲ ਮੁੜਨ ਦੀ ਜਾਚ ਭੁੱਲ ਗਈ, ਕਿਹੜੇ ਵਾਰ ਤੂੰ ਤੁਰ ਗਿਓ ਚੰਦਰੇ ਵੇ। ਕਾਲੇ ਭੌਰ ਦੀ ਬਾਣ ਨਾ ਗਈ ਤੇਰੀ, ਜਿੱਥੇ ਫੁੱਲ ਡਿੱਠਾ ਉਥੇ ਬਹਿ ਗਿਓ ਵੇ। ਡੰਗਰ ਚਾਰਦਾ ਵੜ ਗਿਓ ਸੀਸ ਮਹਿਲੀਂ, ਕੋਟ ਕੋਟ ਗੱਲਾਂ ਕਰਨ ਢਹਿ ਗਿਓ ਵੇ।
ਓ ਵਾਰੇ ਵਾਰੇ ਜਾਵਾਂ ਸੱਜਣਾ, ਦਿਲ ਦੀਆਂ ਸੁਣਾਵਾਂ। ਓ
ਵਾਰੇ ਵਾਰੇ ਜਾਵਾਂ ਸੱਜਣਾ,
ਦਿਲ
ਦੀਆਂ ਸੁਣਾਵਾਂ।
ਓ
ਵਾਰੇ ਵਾਰੇ ਜਾਵਾਂ ਸੱਜਣਾ, ਦਿਲ ਦੀਆਂ ਸੁਣਾਵਾਂ।
ਵਾਰੇ ਵਾਰੇ ਜਾਵਾਂ,
ਦਿਲ ਦੀਆਂ ਸੁਣਾਵਾਂ।
ਓ ਆਵੇਂ ਘਰ ਸੱਜਣਾ, ਮੈਂ
ਸ਼ੌਕ ਪੁਗਾਵਾਂਗੀ।
ਜੇ ਆਵੇਂ ਘਰ
ਸੱਜਣਾ, ਮੈਂ ਸ਼ੌਕ ਪੁਗਾਵਾਂਗੀ।
ਓ ਜੇ ਆਵੇਂ ਘਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ। ਓ ਜੇ ਆਵੇਂ ਘਰ ਸੱਜਣਾ, ਮੈਂ ਸ਼ੌਕ ਪੁਗਾਵਾਂਗੀ।
ਉਹ ਧੰਨ ਹੈ ਉਹ ਦੇਸ ਜਿੱਥੇ ਤੂੰ ਜਾ ਕੇ ਵਸਿਆ।
ਧੰਨ ਹੈ ਉਹ ਦੇਸ ਜਿੱਥੇ ਤੂੰ ਜਾ ਕੇ ਵਸਿਆ। ਧੰਨ ਹੈ ਉਹ ਦੇਸ ਜਿੱਥੇ ਤੂੰ
ਜਾ ਕੇ ਵਸਿਆ।
ਧੰਨ
ਉਹ ਧੰਨ ਹੈ ਉਹ ਦੇਸ ਜਿੱਥੇ
ਤੂੰ ਜਾ ਕੇ
ਵਸਿਆ।
ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਕੋਲੀ ਹਉ ਕੋਲ ਕੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਓ।
ਸਾਰੇ ਗੱਜ ਕੇ ਆਖੋ ਧੰਨ ਸ਼੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ।
ਧੰਨ ਸਤਿਗੁਰੂ ਦਲੀਪ
ਸਾਧ ਸੰਗਤ ਜੀ, ਇੱਕ ਵਾਰੀ ਜਥਾ ਪੜੇਗਾ, ਇੱਕ ਵਾਰੀ ਸਾਰੀ ਸੰਗਤ ਕਿਰਪਾ ਕਰੇ, ਪਤਾ ਨਹੀਂ ਉਹ ਕਿਹਦੀ ਸੁਣ ਕੇ ਦਰਸ਼ਨ ਦੇ ਦੇ। ਆਓ ਸਾਰੇ ਰਲ ਕੇ ਪੜ੍ਹੀਏ, ਸਾਜ਼ ਮਿੱਠੇ ਮਿੱਠੇ ਵਜਾ ਲਿਓ। ਧੰਨ ਹੈ ਉਹ ਦੇਸ ਜਿੱਥੇ ਤੂੰ ਜਾ ਕੇ ਵਸਿਆ। ਧੰਨ ਹੈ ਉਹ
ਦੇਸ ਜਿੱਥੇ ਤੂੰ ਜਾ ਕੇ ਵਸਿਆ।
ਪੜੋ, ਸ਼ਹਿਰ ਰਹਿਣ ਦਿਓ, ਸਾਰੇ ਪੜੋ। ਚੰਨਾ ਤੇਰੇ
ਬਾਝੋਂ ਸਾਡੀ
ਨਿਤ ਹੀ ਐ ਮਸਿਆ। ਚੰਨਾ ਤੇਰੇ ਬਾਝੋਂ ਸਾਡੀ ਨਿਤ ਹੀ ਐ ਮਸਿਆ। ਚੰਨਾ ਤੇਰੇ, ਚੰਨਾ ਤੇਰੇ ਬਾਝੋਂ ਸਾਡੀ, ਓ ਘੁੰਗਰੂ ਮੈਂ ਬੰਨ ਪੈਰੀ ਤੈਨੂੰ ਨੱਚ ਕੇ ਵਿਖਾਵਾਂ। ਓ ਜੇ ਆਵੇਂ ਘਰ ਸੱਜਣਾ ਮੈਂ ਸ਼ੌਂਕ ਪੁਗਾਵਾਂਗੀ। ਓ ਜੇ ਆਵੇਂ ਘਰ ਸੱਜਣਾ ਮੈਂ ਸ਼ੌਂਕ ਪੁਗਾਵਾਂਗੀ।
ਓ ਜੇ ਆਵੇਂ ਘਰ ਸੱਜਣਾ ਮੈਂ ਸ਼ੌਂਕ ਪੁਗਾਵਾਂਗੀ।
ਜੇ ਆਵੇਂ ਓ ਮੈਂ, ਓ ਜੇ ਆਵੇਂ ਓ ਮੈਂ ਸ਼ੌਂਕ ਪੁਗਾਵਾਂ ਮੈਂ ਸ਼ੌਂਕ ਪੁਗਾਵਾਂਗੀ। ਓ ਮੈਂ ਓ ਮੈਂ ਸ਼ੌਂਕ ਪੁਗਾਵਾਂਗੀ, ਮੈਂ ਸ਼ੌਂਕ ਪੁਗਾਵਾਂਗੀ। ਓ ਮੈਂ ਓ ਜੇ ਆਵੇ ਘਰ
ਸੱਜਣਾ ਮੈਂ
ਸ਼ੌਂਕ ਪੁਗਾਵਾਂ, ਓ ਜੇ ਆਵੇ
ਘਰ ਸੱਜਣਾ ਮੈਂ ਸ਼ੌਂਕ ਪੁਗਾਵਾਂ।
ਓ ਜੇ ਆਵੇ ਘਰ ਸੱਜਣਾ ਸ਼ੌਂਕ ਪੁਗਾਵਾਂਗੀ।
ਮੈਂ ਆਵੇ ਘਰ ਸੱਜਣਾ
ਮੈਂ ਸ਼ੌਂਕ ਪੁਗਾਵਾਂਗੀ। ਵਾਦਾ ਜੇ ਤੂੰ ਕੀਤਾ ਸੀ ਨਿਭਾਉਂਦਾ ਵੀ ਤਾਂ ਸੋਹਣਿਆ, ਆਉਣ ਦਾ ਜੇ ਆਖ ਗਿਓ ਆਉਂਦਾ ਵੀ ਤਾਂ ਸੋਹਣਿਆ। ਜੇ ਆਵੇਂ ਘਰ ਸੱਜਣਾ
ਮੈਂ ਸ਼ੌਂਕ ਪੁਗਾਵਾਂਗੀ,
ਜੇ ਆਵੇਂ ਘਰ ਸੱਜਣਾ
ਮੈਂ ਸ਼ੌਂਕ ਪੁਗਾਵਾਂਗੀ।
ਜੇ ਆਵੇਂ ਘਰ ਸੱਜਣਾ ਮੈਂ ਸ਼ੌਂਕ ਪੁਗਾਵਾਂਗੀ। ਜੇ ਆਵੇਂ ਘਰ ਸੱਜਣਾ ਮੈਂ ਸ਼ੌਂਕ। ਸਦਰਾਂ ਦੇ ਦੀਵਿਆਂ 'ਚ, ਸਦਰਾਂ ਦੇ ਦੀਵਿਆਂ 'ਚ ਲੋ ਜੇ ਜਗਦੀ, ਸਦਰਾਂ ਦੇ ਦੀਵਿਆਂ 'ਚ ਲੋ ਜੇ ਜਗਦੀ, ਉਹ ਦੀਦਿਆਂ 'ਚ ਦੀਦ ਦੀ ਉਮੀਦ ਅਜੇ ਮਗਦੀ।
ਓ ਵਾਰੇ ਵਾਰੇ ਜਾਵਾਂ ਸੱਜਣਾ ਦਿਲ ਦੀਆਂ ਸੁਣਾਵਾਂ। ਓ
ਵਾਰੇ ਵਾਰੇ ਜਾਵਾਂ ਸੱਜਣਾ ਦਿਲ ਦੀਆਂ ਸੁਗਾਵਾਂ।
ਵਾਰੇ ਵਾਰੇ ਜਾਵਾਂ ਸੱਜਣਾ
ਦਿਲ ਦੀਆਂ ਪੁਗਾਵਾਂ। ਵਾਰੇ ਸੱਜਣਾ ਦਿਲ ਦੀਆਂ ਸੁਗਾਵਾਂ।
ਵਾਰੇ ਵਾਰੇ ਜਾਵਾਂ
ਓ ਜੇ ਆਵੇਂ
ਘਰ ਸੱਜਣਾ ਜੇ ਆਵੇਂ ਘਰ ਸੱਜਣਾ
ਪੁਗਾਵਾਂਗੀ।
ਆਵੇਂ ਘਰ ਸਜਣਾ
ਮੈਂ ਸ਼ੌਂਕ ਪੁਗਾਵਾਂਗੀ।
ਉਡੀਨੀ ਉਡੀਨੀ।
ਓ ਵਾਰੇ ਵਾਰੇ ਜਾਵਾਂ ਸੱਜਣਾ, ਦਿਲ ਦੀਆਂ ਸੁਣਾਵਾਂ ਓ।
ਵਾਰੇ ਵਾਰੇ ਜਾਵਾਂ ਸੱਜਣਾ,
ਦਿਲ ਦੀਆਂ ਸੁਣਾਵਾਂ।
ਓ ਜੇ ਆਵੇਂ ਘਰ ਸੱਜਣਾ, ਮੈਂ ਸ਼ੌਂਕ ਪੁਗਾਵਾਂ। ਓ ਜੇ
ਆਵੇਂ ਘਰ ਸਜਣਾ,
ਮੈਂ ਸ਼ੌਂਕ ਪੁਗਾਵਾਂਗੀ।
ਓ ਪਲ ਪਲ ਬਿਨਾ ਤੇਰੇ ਸਦੀਆਂ ਜਾ ਲੰਘਦਾ, ਸਦੀਆਂ ਜਾ। ਓ ਪਲ ਪਲ ਬਿਨਾ ਤੇਰੇ ਸਦੀਆਂ ਜਾ ਲੰਘਦਾ, ਪਲ ਪਲ। ਓ ਦੀਦ ਤੇਰੀ ਬਿਨਾ ਕੁਝ ਹੋਰ ਨਾ ਮੈਂ ਮੰਗਦਾ, ਦੀਦ ਤੇਰੀ ਬਿਨਾ ਕੁਝ ਹੋਰ ਨਾ ਮੈਂ ਮੰਗਦਾ, ਦੀਦ ਤੇਰੀ, ਦੀਦ ਤੇਰੀ ਬਿਨਾ ਕੁਝ ਹੋਰ ਨਾ ਮੈਂ ਮੰਗਦਾ। ਜੇ ਪਤਾ ਹੋਵੇ ਪਤਾ
ਤੇਰਾ,
ਮੈਂ ਖੁਦ ਹੀ
ਆ ਜਾਵਾਂਗੀ।
ਮੈਂ ਘਰ ਸਜਣਾ ਸ਼ੌਂਕ ਪੁਗਾਵਾਂ ਜੀ, ਜੇ ਆਵੇਂ ਘਰ ਸਜਣਾ ਮੈਂ ਸ਼ੌਂਕ ਪੁਗਾਵਾਂ ਜੀ, ਜੇ ਆਵੇਂ ਘਰ ਸਜਣਾ
ਮੈਂ ਸ਼ੌਂਕ ਪੁਗਾਵਾਂਗੀ।
ਜਤ ਨਹਾ ਬੁਲਾਏ ਸੁਖ ਸਾਜ ਸਤ ਕਰ ਆਓ, ਅਨੰਦ ਮੰਗਲ ਗੁਣ ਗਾਓ, ਸਾਜ ਨਿਹਚਲ
ਰਾਜ ਕਮਾ।
ਤੁਮ ਕਰ ਆਵਹੁ ਮੇਰੇ ਮੀਤ, ਤੁਮਰੇ ਦੋਖੀ ਹਰਿ ਆਪ ਨਿਵਾਰੇ, ਅਪਦਾ ਪਈ ਬਤੀਤ।
ਰਹਾਉ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਪਾਜਨ ਥਾਕੇ। ਕਰ ਮੰਗਲ ਵਾਜਹਿ ਨਿਤ ਵਾਜੇ, ਆਪਣੇ ਖਸਮ ਨਿਵਾਜ।
ਅਸਤਰ ਕਹਾ ਡੋਲੋ ਮਤ ਕਬਹੂ ਗੁਰ ਕੇ ਬਚਨ ਆਗਾਰ।